ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਸਪਰੇਆਂ ਦਾ ਚੱਲੀ ਜਾਂਦਾ ਜ਼ੋਰ, ਪੱਤਾ ਲਪੇਟ ਦਾ ਜਿਵੇਂ ਅਟੈਕ ਆਇਆ ਤੇ ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਆਂ। ਇੱਕ ਸਿੰਜੈਂਟਾ ਦਾ ਨਵਾਂ ਪ੍ਰੋਡਕਟ ਆਇਆ ਇਨਸੋਪੀਓ, ਤੇ ਲਗਭਗ ਪੈਂਦੀ ਹੈ ਮੇਰਾ ਖਿਆਲ ਤੇਰਾਂ ਸੌ ਰੁਪਿਆ ਕਿੱਲਾ। ਇਨਸੀਪੀਓ ਇਨਸੀਪੀਓ ਤੇਰਾਂ ਸੌ ਰੁਪਿਆ ਕਿੱਲਾ ਪੈਂਦੀ ਹੈ। ਤੇ ਅਸੀਂ ਵੀ ਕਰੀ ਸੀਗੀ, ਚਾਰ ਦਿਨ ਹੋ ਗਏ ਉਹਨੂੰ ਕਰੀ ਨੂੰ, ਚਾਰ ਦਿਨ ਪਹਿਲਾਂ ਕਰੀ ਸੀਗੀ, ਥੋੜ੍ਹੀ ਜਿਹੀ ਕਰੀ ਆਪਾਂ ਤਾਂ ਪੰਜ ਕੁ ਕਿੱਲਿਆਂ ਤੇ। ਆਪਾਂ ਤਾਂ ਕਰੀ ਜਾਂਦੇ ਆ ਲਿਕੁਇਡ ਪ੍ਰੋਕਲੇਮ ਜਿਹੜੀ ਆਉਂਦੀ ਹੈ ਇੱਕ ਪੁਆਇੰਟ ਨੌਂ, ਇੱਕ ਪੁਆਇੰਟ ਨੌਂ ਜਿਹੜੀ ਆਉਂਦੀ ਹੈ ਪ੍ਰੋਕਲੇਮ, ਜਿਹਨੂੰ ਕਹਿ ਦਿੰਦੇ ਆ ਤੜਕਾ ਲੱਗਿਆ ਹੁੰਦਾ ਕੋਰਾਜਨ ਦਾ, ਆਪਾਂ ਤਾਂ ਉਹ ਕਰੀ ਜਾਂਦੇ ਆ। ਤਾਂ ਦੋਨਾਂ ਬਾਰੇ ਆਪਾਂ ਗੱਲਬਾਤ ਕਰਦੇ ਆਂ। ਅੱਜ ਚਾਰ ਦਿਨ ਹੋ ਗਏ ਕਿ ਪੰਜਵਾਂ ਦਿਨ ਹੈ, ਪੰਜ ਦਿਨ ਹੋ ਗਏ, ਅੱਜ ਪੰਜਵਾਂ ਦਿਨ ਹੈ ਦੋਨਾਂ ਨੂੰ ਕਰੀਆਂ ਨੂੰ। ਬਰਾਬਰ ਇੱਕੇ ਦਿਨ ਕਰੀਆਂ ਸੀਗੀਆਂ, ਉਹਨਾਂ ਹੀ ਚਾਰ ਵੱਡੀਆਂ ਢੋਲੀਆਂ, ਸੌ ਲੀਟਰ ਪਾਣੀ ਉਧਰ ਲਾਇਆ ਸੀ, ਸੌ ਲੀਟਰ ਪਾਣੀ ਉਧਰ ਲਾਇਆ ਸੀਗਾ। ਦੋਨਾਂ ਦਾ ਰਿਜ਼ਲਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਮੈਂ ਕੱਲ੍ਹ ਦੇਖ ਕੇ ਗਿਆ ਸੀ, ਦੋਨਾਂ ਦਾ ਹੀ ਬਹੁਤ ਵਧੀਆ ਰਿਜ਼ਲਟ ਆਇਆ, ਬਹੁਤ ਜ਼ਬਰਦਸਤ ਰਿਜ਼ਲਟ ਆਇਆ ਦੋਨਾਂ ਨੇ। ਸੁੰਡੀ ਜਿਹੜੀ ਪੱਤਾ ਲਪੇਟ ਸੀਗੀ ਪੱਤਿਆਂ ਦੇ ਵਿੱਚ ਸੁੱਕੀ ਪਈ ਸੀ ਕੱਲ੍ਹ ਦੇਖੀ ਤਾਂ। ਗੱਲ ਕੀ ਹੈ ਵੀ ਜਿਹੜਾ ਸੁਜੰਟਾ ਦਾ ਪ੍ਰੋਡਕਟ ਹੈ ਇਹ ਮਹਿੰਗਾ, ਤੇਰਾਂ ਸੌ ਰੁਪਿਆ ਕਿੱਲਾ ਪੈਂਦਾ ਹੈ, ਤੇ ਜਿਹੜੀ ਹੈਗੀ ਹੈ ਇੱਕ ਪੁਆਇੰਟ ਨੌਂ ਉਹ ਪੈਂਦੀ ਹੈ ਤਿੰਨ ਸੌ ਰੁਪਿਆ ਕਿੱਲੇ ਦੇ ਲਗਭਗ, ਵੀ ਹਜ਼ਾਰ ਰੁਪਿਆ ਉਹਦਾ ਖਰਚਾ ਵੱਧ ਹੈ ਸੁਜੰਟਾ ਵਾਲੇ ਪ੍ਰੋਡਕਟ ਦਾ। ਤੇ ਹੁਣ ਕਈ ਭਰਾ ਕਹਿ ਦਿੰਦੇ ਆ ਵੀ ਯਾਰ ਇੱਕ ਵਾਰੀ ਆਪਾਂ ਕਰਤੀ, ਮਹੀਨਾ ਲੋੜ ਨਹੀਂ ਪੈਣੀ ਜੇ ਆਪਾਂ ਉਹ ਕਰਤੀ ਪੱਤਾ ਲਪੇਟ ਵਾਸਤੇ। ਤਾਂ ਬਾਈ ਇੱਕ ਗੱਲ ਧਿਆਨ ਨਾਲ ਸੁਣ ਲਓ ਵੀ ਜੇ ਰੱਬ ਰੱਖੇ ਸੁੱਖ, ਜੇ ਤਾਂ ਮੌਸਮ ਰਿਹਾ ਸਾਫ਼ ਇਸੇ ਤਰ੍ਹਾਂ, ਫਿਰ ਤਾਂ ਹੋ ਸਕਦਾ ਵੀ ਆਪਾਂ ਨੂੰ ਸਪਰੇਅ ਕੋਈ ਕਰਨੀ ਨਾ ਪਵੇ ਪੱਤਾ ਲਪੇਟ ਵਾਸਤੇ ਜਾਂ ਗੋਹ ਵਾਲੀ ਸੁੰਡੀ ਵਾਸਤੇ। ਤੇ ਜੇ ਸੁੰਡੀ ਦਾ ਅਟੈਕ ਆ ਗਿਆ ਜ਼ਿਆਦੇ, ਫਿਰ ਜਿੱਥੇ ਹਜ਼ਾਰ ਰੁਪਏ ਵਾਲੀ ਕਿੱਲੇ ਵਾਲੀ ਕਰੀ ਆ ਜਾਂ ਪੰਦਰਾਂ ਸੌ ਰੁਪਏ ਵਾਲੀ ਕਿੱਲੇ ਕਰੀ ਹੈ ਉੱਥੇ ਵੀ ਕਰਨੀ ਪਊ, ਤੇ ਜਿੱਥੇ ਤਿੰਨ ਸੌ ਰੁਪਏ ਵਾਲੀ ਕਰੀ ਆ ਉੱਥੇ ਵੀ ਕਰਨੀ ਪਊ, ਜੇ ਅਟੈਕ ਸੁੰਡੀ ਦਾ ਜ਼ਿਆਦੇ ਆ ਗਿਆ। ਰੱਬ ਕਰੇ ਨਾ ਆਵੇ। ਇਹ ਗੱਲ ਨਹੀਂ ਆ ਵੀ ਜੇ ਸੁੰਡੀ ਦਾ ਅਟੈਕ ਵੱਧ ਆ ਗਿਆ ਤਾਂ ਜਿਹੜੀ ਆਪਾਂ ਕਰੀ ਆ ਤਿੰਨ ਸੌ ਰੁਪਏ ਕਿੱਲੇ ਵਾਲੀ ਕਰੀ ਆ ਉਹ ਉੱਥੇ ਕਰਨੀ ਪਊਗੀ, ਤੇ ਜਿੱਥੇ ਆਪਾਂ ਹਜ਼ਾਰ ਜਾਂ ਪੰਦਰਾਂ ਸੌ ਵਾਲੀ ਕਰਤੀ ਉੱਥੇ ਨਹੀਂ ਕਰਨੀ ਪੈਣੀ। ਜੇ ਬਾਈ ਸੁੰਡੀ ਦਾ ਅਟੈਕ ਜ਼ਿਆਦਾ ਆ ਗਿਆ ਉੱਥੇ ਕਰਨੀ ਪਊਗੀ, ਤਿੰਨ ਸੌ ਰੁਪਏ ਵਾਲੀ ਜਿੱਥੇ ਕਰੀ ਉੱਥੇ ਵੀ ਕਰਨੀ ਪਊ, ਤੇ ਜਿੱਥੇ ਪੰਦਰਾਂ ਸੌ ਜਾਂ ਹਜ਼ਾਰ ਵਾਲੀ ਕਰੀ ਆ ਉੱਥੇ ਵੀ ਕਰਨੀ ਪਊ। ਮੈਂ ਇਕੱਲਾ ਇਨਸੂਪੀਓ ਦੀ ਗੱਲ ਨਹੀਂ ਗਾ ਕਰਦਾ, ਮੈਂ ਕੋਈ ਵੀ ਤੁਸੀਂ ਜੇ ਮਹਿੰਗੀ ਸਪਰੇਅ ਕਰੀ ਹੈ ਪੰਦਰਾਂ ਸੌ ਵਾਲੀ ਜਾਂ ਬਾਰਾਂ ਸੌ ਵਾਲੀ ਸੁੰਡੀ ਵਾਸਤੇ, ਤਾਂ ਸੁੰਡੀ ਦਾ ਅਟੈਕ ਆ ਗਿਆ ਤੁਹਾਨੂੰ ਉੱਥੇ ਕਰਨੀ ਹੀ ਪੈਣੀ ਹੈ। ਇਹ ਗੱਲ ਨਹੀਂ ਆ ਵੀ ਪੈਂਤੀ ਦਿਨ ਲੰਘ ਜਾਣਗੇ। ਹਾਂ, ਜੇ ਮੌਸਮ ਸਾਫ਼ ਰਿਹਾ ਤਾਂ ਤਿੰਨ ਸੌ ਵਾਲੀ ਤੇ ਵੀ ਨਹੀਂ ਕਰਨੀ ਪੈਣੀ ਤੇ ਪੈਂਤੀ ਸੌ ਵਾਲੀ ਤੇ ਵੀ ਨਹੀਂ ਕਰਨੀ ਪੈਣੀ ਜੀ। ਹੋ ਸਕਦਾ ਕੁਛ ਉਹਦਾ ਫਰਕ ਹੋਵੇ, ਪਰ ਇੰਨਾ ਫਰਕ ਨਹੀਂ ਆ ਵੀ ਆਪਾਂ ਨੂੰ ਪੈਂਤੀ ਦਿਨ ਜਾਂ ਮਹੀਨਾ ਕਰਨੀ ਨਹੀਂ ਪੈਣੀ ਗੀ।
ਤਾਂ ਬਈ ਰੇਟ ਦਾ ਬਹੁਤ ਫਰਕ ਹੈ, ਰਿਜ਼ਲਟ ਬਰਾਬਰ ਹੈ ਦੋਨਾਂ ਦਾ, ਇੱਕ ਵਾਰੀ ਬਰਾਬਰ ਹੈ। ਜਿਵੇਂ ਸੁੰਡੀ ਉਹਨੇ ਵੀ ਬਹੁਤ ਮਾਰੀ ਹੈ ਤੇ ਉਹਨੇ ਵੀ ਬਹੁਤ ਮਾਰੀ ਹੈ, ਦੋਨਾਂ ਨੇ ਸੁੰਡੀ ਤੇ ਬਹੁਤ ਵਧੀਆ ਰਿਜ਼ਲਟ ਹੈ ਦੋਨਾਂ ਦਾ। ਦੋਨਾਂ ਦਾ ਕੱਲ੍ਹ ਮੈਂ ਦੇਖੀ ਗਿਆਗਾ, ਕਿਤੇ ਮੈਨੂੰ ਜਿਉਂਦੀ ਸੁੰਡੀ ਨਹੀਂ ਦਿਸੀ ਚੌਥੇ ਦਿਨ, ਚੌਥੇ ਦਿਨ ਬਾਅਦ ਕਰੀਆਂ ਤੋਂ। ਤਾਂ ਜੇ ਕਿਸੇ ਮੇਰੇ ਵੀਰ ਨੇ ਸਸਤੀ ਸਪਰੇਅ ਕਰਨੀ ਹੈ ਤਾਂ ਲਿਕੁਇਡ ਪ੍ਰੋਕਲੇਮ ਜਿਹਨੂੰ ਕਹਿ ਦਿੰਦੇ ਹੁੰਦੇ ਆ, ਕੋਰਾਜਨ ਦਾ ਤੜਕਾ ਲੱਗਿਆ, ਉਹ ਉਹਦਾ ਬਹੁਤ ਜ਼ਬਰਦਸਤ ਰਿਜ਼ਲਟ ਹੈ। ਹੁਣ ਮੈਂ ਤੁਹਾਨੂੰ ਦੱਸ ਵੀ ਦੇਵਾਂ ਵੀ ਪਿਛਲੇ ਸਾਲ ਮੈਂ ਕਰੀ ਸੀਗੀ ਇੱਕ, ਹਾਂ ਜਿਵੇਂ ਐਨਸੀਪੀਓ ਦੀ ਆਪਾਂ ਗੱਲ ਕਰੀ ਜਾਂਦੇ ਹਾਂ, ਮੈਂ ਕਰੀ ਸੀਗੀ ਫੇਮ ਪਿਛਲੇ ਸਾਲ, ਕਿਉਂਕਿ ਮੇਰੀ ਆਦਤ ਹੈ ਮੈਂ ਬੋਲ ਕੇ ਦੱਸ ਦਿੰਦਾ ਹੁੰਦਾ। ਮੈਂ ਆਪਾਂ ਨੂੰ ਕਿਹੜਾ ਕਿਸੇ ਦਾ ਕੋਈ ਡਰ ਹੈ ਵੀ ਕੋਈ ਆਪਾਂ ਨੂੰ ਕੰਪਨੀ ਵਾਲਾ ਕਹੂਗਾ ਤੂੰ ਸਾਡੀ ਸਪਰੇਅ ਦਾ ਨਾਂ ਲੈ। ਤਾਂ ਮੈਂ ਫੇਮ ਕਰੀ ਸੀਗੀ ਤੇ ਫੇਮ ਕਰਕੇ ਚੌਥੇ ਤਿੰਨ ਚਾਰ ਦਿਨ ਅਸੀਂ ਖੇਤ ਆਏ ਨਹੀਂ, ਆਇਆ ਨਹੀਂ ਗਿਆ ਵੀ ਚੱਲ ਯਾਰ ਵਧੀਆ ਸਪਰੇਅ ਕਰੀ ਆ, ਕਰੀ ਵੀ ਪੂਰੀ ਜਚਾ ਕੇ, ਮਤਲਬ ਆਪ ਕੋਲੇ ਖੜ੍ਹ ਕੇ ਤੇ ਵਧੀਆ ਸਪਰੇਅ ਕਰੀ ਸੀਗੀ, ਚਾਰ ਪੰਜ ਢੋਲੀਆਂ ਲਾ ਕੇ। ਸੁੰਡੀ ਦਾ ਅਟੈਕ ਸੀ ਜ਼ਿਆਦਾ ਜਿਹੜੀ ਮੈਂ ਗੱਲ ਕਰੀ ਜਾਂਦਾ। ਜਦੋਂ ਅਸੀਂ ਚਾਰਾਂ ਪੰਜਾਂ ਦਿਨਾਂ ਤੋਂ ਆਏ ਤਾਂ ਝੋਨੇ ਦੀਆਂ ਕਈ ਦੋਗੀਆਂ ਨੂੰ ਨਾ ਜਿਵੇਂ ਅੱਗ ਲਾਈ ਹੁੰਦੀ ਹੈ, ਥੱਲੇ ਵਾੜਤੀਆਂ ਉਹਨੇ ਪੱਤਾ ਲਪੇਟਨੇ, ਮਤਲਬ ਫੇਮ ਤੋਂ ਵੀ ਮਰੀ ਨਹੀਂ। ਜਿਵੇਂ ਫੇਮ ਦੀ ਜੇ ਰਿਕਮੈਂਡ ਡੋਜ਼ ਆਪਾਂ ਕਰੀਏ ਤਾਂ ਬੱਤੀ ਐਮ ਐਲ ਹੈ, ਅਸੀਂ ਚਾਲੀ ਐਮ ਐਲ ਪਾ ਕੇ ਕਰੀ ਸੀ, ਫੇਮ ਤੋਂ ਵੀ ਸੁੰਡੀ ਮਰੀ ਨਹੀਂ, ਕੰਟਰੋਲ ਨਹੀਂ ਹੋਈ ਪੱਤਾ ਲਪੇਟ। ਪਿਛਲੇ ਸਾਲ ਦੀ ਮੈਂ ਗੱਲ ਕਰਦਾ। ਤਾਂ ਪਿਛਲੇ ਸਾਲ ਵੀ ਮੈਂ ਇਹੀ ਪ੍ਰੋਕਲੇਮ ਤੇ ਜਿਹੜਾ ਕੋਰਾਜਨ ਦੇ ਤੜਕੇ ਵਾਲੀ ਪ੍ਰੋਕਲੇਮ ਲਿਆ ਕੇ ਕਰੀ ਸੀ, ਤਿੰਨ ਸੌ ਰੁਪਏ ਕਿੱਲਾ ਜਿਹੜੀ ਪਈ ਉਹਨੇ ਤਾਂ ਕੰਟਰੋਲ ਕਰ ਲਈ, ਤੇ ਜਿਹੜੀ ਫੇਮ ਸੀ ਛੇ ਸੱਤ ਸੌ ਅੱਠ ਸੌ ਰੁਪਏ ਕਿੱਲਾ ਪੈਂਦੀ, ਉਹ ਤੋਂ ਕੰਟਰੋਲ ਨਹੀਂ ਹੋਈ। ਹੁਣ ਮੈਨੂੰ ਨਹੀਂ ਸਮਝ ਆਉਂਦੀ ਵੀ ਕੀ ਚੱਕਰ ਹੈ, ਕੀ ਗੱਲਬਾਤ ਹੈ, ਪਰ ਮੈਂ ਵੀਡੀਓ ਤਾਂ ਸਾਂਝੀ ਕਰੀ ਹੈ ਵੀ ਕੋਈ ਜ਼ਰੂਰੀ ਨਹੀਂਗਾ ਆਪਾਂ ਵੀ ਬਾਰਾਂ ਸੌ ਜਾਂ ਪੰਦਰਾਂ ਸੌ ਵਾਲੀ ਸਪਰੇਅ ਕਰੀ ਆ ਉਹੀ ਕੰਟਰੋਲ ਕਰੂਗੀ। ਇਹਦਾ ਬਹੁਤ ਵਧੀਆ ਰਿਜ਼ਲਟ ਆ ਜਿਹੜੀ ਹੈਗੀ ਆ ਲਿਕੁਇਡ ਪ੍ਰੋਕਲੇਮ ਕੋਰਾਜਨ ਦਾ ਤੜਕਾ ਜਿਹਨੂੰ ਕਹਿ ਦਿੰਦੇ ਆ ਲੱਗਿਆ। ਕਈ ਕੰਪਨੀਆਂ ਦੀ ਆਉਂਦੀ ਆ, ਅਲੱਗ-ਅਲੱਗ ਇਹਦਾ ਰੇਟ ਹੈ। ਮਤਲਬ ਮੈਨੂੰ ਲੱਗਦਾ ਵੀ ਅਠਾਰਾਂ ਸੌ ਤੋਂ ਲੈ ਕੇ ਹੋ ਸਕਦਾ ਵੀ ਤਿੰਨ ਹਜ਼ਾਰ ਤੱਕ ਇਹਦਾ ਲੀਟਰ ਹੋਵੇ। ਜਿਹੜੀ ਮੈਂ ਕਰੀ ਉਹ ਬਾਈ ਸੌ ਦਾ ਲੀਟਰ ਹੈ, ਬਾਈ ਸੌ ਦਾ ਲੀਟਰ ਹੈ ਤੇ ਬਹੁਤ ਜ਼ਬਰਦਸਤ ਦਾ ਜ਼ਬਰਦਸਤ ਉਹਦਾ ਰਿਜ਼ਲਟ ਹੈ। ਮੈਂ ਤਾਂ ਜਿਹੜੀ ਇਹ ਕਰੀ ਐਨ ਸੀ ਪੀ ਓ ਕਰੀ ਹੈ, ਉਹ ਤਾਂ ਕਰੀ ਹੈ ਆਪਾਂ ਪੰਜ ਕਿੱਲਿਆਂ ਤੇ, ਬਾਕੀ ਸਾਰੀ ਇਹੀ ਕਰੀ ਜਾਂਦੇ ਹਾਂ ਲਿਕੁਇਡ ਪ੍ਰੋਕਲੇਮ ਤੇ ਵਿੱਚ ਇੱਕ ਫੰਗੀਸਾਈਡ ਪਾ ਕੇ। ਤੇ ਫੰਗੀਸਾਈਡ ਦੇ ਨਾਲ ਹਾਂ ਆਪਾਂ ਇੱਕ ਹੋਰ ਗੱਲ ਕਰ ਲਈਏ ਵੀ ਫੰਗੀਸਾਈਡ ਦੇ ਨਾਲ ਨਾ ਜਿਹੜਾ ਹੁਣ ਮੌਸਮ ਹੈ, ਜਿਹੜੀਆਂ ਸ਼ਾਖਾਂ ਜੀਆਂ ਸਾਈਡਾਂ ਤੋਂ ਸੁੱਕੀ ਜਾਂਦੀਆਂ, ਕਈ ਵਿੱਚ ਆਪਾਂ ਵਿੱਚ ਤੁਰ ਕੇ ਵੇਹਣੇ ਜਿੱਥੇ ਬਿਮਾਰੀ ਥੋੜ੍ਹੀ ਵੱਧ ਹੈ, ਆਪਣਾ ਕਈ ਵਾਰੀ ਸਾਰਾ ਬੂਟਾ ਵੀ ਸੁੱਕਿਆ ਪਿਆ ਹੁੰਦਾ, ਤਾਂ ਜਿਹੜੀਆਂ ਪੁੜੀਆਂ ਆਉਂਦੀਆਂ ਸਟੈਪੋਸਾਈਕਲਿਨ ਦੀਆਂ ਪੁੜੀਆਂ ਆਉਂਦੀਆਂ, ਬਹੁਤ ਕਿਸਾਨ ਭਰਾ ਜਿਹੜੇ ਉਹ ਨਹੀਂ ਪਾਉਂਦੇ ਗੇ ਵਿੱਚ। ਉਹ ਇੱਕ ਸਸਤਾ ਸੌਦਾ, ਮਤਲਬ ਮੇਰਾ ਖਿਆਲ ਹੈ ਤੀਹ ਚਾਲੀ ਰੁਪਈਆਂ ਦੀ ਪੁੜੀ ਹੋਊਗੀ, ਕਿੱਲੇ ਦੀਆਂ ਦੋ ਪਾਉਣੀਆਂ, ਤੀਹ ਚਾਲੀ ਰੁਪਈਆਂ ਦੀ ਪੁੜੀ ਆ ਉਹ, ਤੇ ਕੰਮ ਉਹ ਪੰਦਰਾਂ ਸੌ ਵਾਲੇ ਫੰਗੀਸਾਈਡ ਵਾਲਾ ਕਰਦੀ ਆ ਉਹ। ਉਹਦਾ ਜਿਹੜੇ ਸ਼ਾਖਾਂ ਸੁੱਕ ਸੁੱਕਦੀਆਂ ਸਾਈਡਾਂ ਤੋਂ ਜਾਂ ਬੂਟਾ ਸੁੱਕਦਾ, ਉਹਦੇ 'ਤੇ ਬਹੁਤ ਵਧੀਆ ਉਹਦਾ ਰਿਜ਼ਲਟ ਹੈ। ਉਹ ਪੁੜੀਆਂ ਜਿਹੜੇ ਵੀ ਕਿਸਾਨ ਮੇਰੇ ਵੀਰ ਸਪਰੇਅ ਕਰੀ ਜਾਂਦੇ ਆ, ਸਟੈਪੋਸਾਈਕਲਿਨ ਦੀਆਂ ਦੋ ਪੁੜੀਆਂ ਕਿੱਲੇ ਦੀਆਂ ਜ਼ਰੂਰ ਪਾਈ ਚੱਲੋ, ਸੌ ਰੁਪਈਆ ਖਰਚਾ ਵੀ ਨਹੀਂ ਉਹਨਾਂ ਦਾ। ਆਪਣੇ ਦਿਮਾਗ 'ਚ ਐਂ ਹੁੰਦਾ ਵੀ ਯਾਰ ਇਹ ਤਾਂ ਤੀਹ ਚਾਲੀ ਰੁਪਈਆਂ ਦੀ ਪੁੜੀ ਆ, ਇਹਨੇ ਤਾਂ ਕੀ ਕਰਨਾ। ਉਹਦਾ ਬਹੁਤ ਵੱਡਾ ਰੋਲ ਹੈ ਬਾਈ, ਉਹਨੇ ਬਹੁਤ ਕੰਟਰੋਲ ਕਰਨਾ ਉਹ ਜਿਹੜਾ ਸ਼ਾਖਾਂ ਸੁੱਕਦੀਆਂ ਆ, ਬੂਟਾ ਬੂਟਾ ਸੁੱਕਦਾ।
ਤਾਂ ਬਾਈ ਮੈਂ ਕੋਈ ਇਹ ਨਹੀਂ, ਮੈਂ ਸੁਜੰਟਾ ਦਾ ਜਿਹੜਾ ਪ੍ਰੋਡਕਟ ਆਇਆ ਉਹਨੂੰ ਕੁਝ ਕਹਿ ਰਿਹਾਗਾ ਵੀ ਉਹ ਮਾੜਾ ਹੈ, ਉਹਦਾ ਰਿਜ਼ਲਟ ਵੀ ਬਹੁਤ ਵਧੀਆ। ਮੈਂ ਗੱਲ ਕਰਦਾ ਦੋਨਾਂ ਦੇ ਰੇਟ ਬਾਰੇ ਵੀ ਰੇਟ ਦਾ ਦੋਨਾਂ ਦਾ ਬਹੁਤ ਫਰਕ ਹੈ, ਰਿਜ਼ਲਟ ਦੋਨਾਂ ਦਾ ਹੀ ਵਧੀਆ ਹੈ। ਪ੍ਰੋਕਲੇਮ ਦਾ ਵੀ ਬਹੁਤ ਵਧੀਆ ਆਇਆ, ਉਹਦਾ ਵੀ ਬਹੁਤ ਵਧੀਆ ਆਇਆ। ਤਾਂ ਜੇ ਕਿਸੇ ਨੇ ਸਸਤੀ ਸਪਰੇਅ ਕਰਨੀ ਹੋਵੇ, ਪ੍ਰੋਕਲੇਮ ਦਾ ਰਿਜ਼ਲਟ ਜਿਹੜੀ ਕੋਰਾਜਨ ਦੇ ਤੜਕੇ ਵਾਲੀ ਆ, ਬਹੁਤ ਵਧੀਆ ਰਿਜ਼ਲਟ ਹੈ ਬਾਈ ਉਹਦਾ। ਅਸੀਂ ਸਾਰੇ ਝੋਨੇ ਤੇ ਹੀ ਉਹ ਕਰੀ ਜਾਂਦੇ ਆ। ਇੰਨੀ ਕੁ ਵੀਡੀਓ ਸੀ ਬਾਈ, ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੇ, ਤਾਂ ਕਿ ਹਰੇਕ ਭਰਾ ਦਾ ਫਾਇਦਾ ਹੋ ਸਕੇ। ਕਈ ਵਾਰੀ ਸੁੰਡੀ ਤੋਂ ਆਪਾਂ ਡਰੇ ਹੁੰਦੇ ਹਾਂ, ਜਿਵੇਂ ਪਿਛਲੀ ਵਾਰੀ ਬਾਹਲਾ ਕੰਟਰੋਲ ਸੀਗਾ, ਬਾਹਲਾ ਅਟੈਕ ਸੀਗਾ, ਤਾਂ ਸੁੰਡੀ ਕੰਟਰੋਲ ਨਹੀਂ ਹੁੰਦੀ ਸੀਗੀ। ਤਾਂ ਇਹਦਾ ਬਹੁਤ ਜ਼ਬਰਦਸਤ ਰਿਜ਼ਲਟ ਹੈ ਲਿਕੁਇਡ ਪ੍ਰੋਕਲੇਮ ਕੋਰਾਜਨ ਦੇ ਤੜਕੇ ਵਾਲੀ। ਚੰਗੀ ਲੱਗੀ ਵੀਡੀਓ ਬਾਈ, ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੇ। ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਦਾ ਜੀ।